ਦੋਸਤੋ, ਅਸੀਂ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਆਪਣੇ ਮਨ ਨੂੰ ਲੈ ਕੇ ਪਰੇਸ਼ਾਨ ਰਹਿੰਦੇ ਹਾਂ। ਅਸੀਂ ਹਮੇਸ਼ਾ ਸੋਚਦੇ ਹਾਂ ਕਿ ਸਾਡਾ ਇਹ ਮਨ ਭਲਾ ਸ਼ਾਂਤ ਕਿਵੇਂ ਹੋਵੇਗਾ। ਸਾਡੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ ਰਹਿੰਦੇ ਨੇ। ਅਸੀਂ ਕੰਮ ਕੁਝ ਹੋਰ ਕਰਨਾ ਚਾਹੁੰਦੇ ਹਾਂ, ਪਰ ਸਾਡਾ ਮਨ ਸਾਨੂੰ ਕੁਝ ਹੋਰ ਕਰਨ ਲਈ ਮਜਬੂਰ ਕਰਦਾ ਹੈ। ਇਸ ਤੋਂ ਪਹਿਲਾਂ ਕਿ ਤੁਸੀਂ ਆਪਣੇ ਮਨ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰੋ, ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਅਸਲ ਵਿੱਚ ਮਨ ਦਾ ਵਿਵਹਾਰ ਸ਼ਾਂਤ ਹੋਣ ਵਾਲਾ ਹੈ ਹੀ ਨਹੀਂ। ਜੇਕਰ ਮਨ ਸ਼ਾਂਤ ਹੋ ਸਕਦਾ ਹੁੰਦਾ ਤਾਂ ਇਸ ਸੰਸਾਰ ਵਿੱਚ ਹਰ ਇੱਕ ਦਾ ਮਨ ਸ਼ਾਂਤ ਹੋ ਜਾਂਦਾ ਤੇ ਹਰ ਕੋਈ ਆਪਣਾ ਜੀਵਨ ਆਨੰਦ ਨਾਲ ਬਤੀਤ ਕਰ ਰਿਹਾ ਹੁੰਦਾ। ਫਿਰ ਨਾ ਤਾਂ ਕੋਈ ਹੰਗਾਮਾ ਹੁੰਦਾ ਤੇ ਨਾ ਹੀ ਕਿਸੇ ਕਿਸਮ ਦੀ ਸਮੱਸਿਆ। ਹਰ ਕਿਸੇ ਦੀ ਜ਼ਿੰਦਗੀ ਖੁਸ਼ੀ ਨਾਲ ਲੰਘ ਰਹੀ ਹੁੰਦੀ। ਫਿਰ ਨਾ ਤਾਂ ਤੁਸੀਂ ਤੇ ਨਾ ਹੀ ਮੈਂ ਪੈਸੇ ਕਮਾਉਣ ਪਿੱਛੇ ਭੱਜ ਰਹੇ ਹੁੰਦੇ। ਅਸਲ ਵਿੱਚ ਸਮੱਸਿਆ ਤਾਂ ਇਹ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਚੀਜ਼ਾਂ ਇਕੱਠੀਆਂ ਕਰਨਾ ਚਾਹੁੰਦੇ ਹਾਂ, ਕਿਉਂਕਿ ਅਸੀਂ ਸੋਚਦੇ ਹਾਂ ਕਿ ਸਾਡੇ ਕੋਲ ਜਿੰਨੀਆਂ ਜ਼ਿਆਦਾ ਚੀਜ਼ਾਂ ਹੋਣਗੀਆਂ ਅਸੀਂ ਓਨੇ ਹੀ ਖੁਸ਼ ਰਹਾਂਗੇ। ਪਰ ਅਸਲੀਅਤ ਤਾਂ ਇਹੀ ਹੈ ਕਿ ਬਾਹਰ ਦੀ ਕਿਸੇ ਵੀ ਚੀਜ਼ ਵਿੱਚ ਖੁਸ਼ੀ ਨਹੀਂ ਹੁੰਦੀ ਤੇ ਨਾ ਹੀ ਉਸ ਵਿੱਚ ਕੋਈ ਦੁੱਖ ਹੁੰਦਾ ਹੈ। ਤੇ ਇਹੀ ਕਾਰਨ ਹੈ ਕਿ ਜਦੋਂ ਅਸੀਂ ਕਿਸੇ ਚੀਜ਼ ਦੇ ਪਿੱਛੇ ਭੱਜ ਰਹੇ ਹੁੰਦੇ ਹਾਂ, ਜਦੋਂ ਅਸੀਂ ਕੋਈ ਚੀਜ਼ ਪ੍ਰਾਪਤ ਕਰਨਾ ਚਾਹੁੰਦੇ ਹਾਂ, ਤਾਂ ਉਸ ਨੂੰ ਪਾ ਕੇ ਸਾਨੂੰ ਕੁਝ ਪਲ ਖੁਸ਼ੀ ਤਾਂ ਮਿਲ ਜਾਂਦੀ ਹੈ, ਪਰ ਬਾਅਦ ਵਿੱਚ ਅਸੀਂ ਉਸ ਖੁਸ਼ੀ ਦਾ ਅਹਿਸਾਸ ਨਹੀਂ ਕਰ ਪਾਉਂਦੇ। ਫਿਰ ਉਹ ਖੁਸ਼ੀ ਦੁੱਖ ਵਿੱਚ ਬਦਲ ਜਾਂਦੀ ਹੈ। ਤੇ ਇਸੇ ਤਰ੍ਹਾਂ ਹੀ ਅਸੀਂ ਇੱਕ ਚੀਜ਼ ਤੋਂ ਦੂਜੀ ਚੀਜ਼, ਦੂਜੀ ਤੋਂ ਤੀਜੀ ਚੀਜ਼ ਵੱਲ ਲਗਾਤਾਰ ਭੱਜਦੇ ਰਹਿੰਦੇ ਹਾਂ, ਕਿਉਂਕਿ ਸਾਨੂੰ ਅਜਿਹਾ ਹੀ ਲੱਗਦਾ ਹੈ ਕਿ ਜੇਕਰ ਸਾਨੂੰ ਉਹ ਚੀਜ਼ ਮਿਲ ਜਾਵੇ ਫਿਰ ਅਸੀਂ ਖੁਸ਼ ਹੋ ਜਾਵਾਂਗੇ। ਪਰ ਅਸਲ ਵਿੱਚ ਉਹੀ ਖੁਸ਼ੀ ਸਾਡੇ ਦੁੱਖਾਂ ਦਾ ਕਾਰਨ ਬਣ ਜਾਂਦੀ ਹੈ, ਜਿਸ ਕਾਰਨ ਸਾਡਾ ਮਨ ਬੇਚੈਨ ਹੋ ਜਾਂਦਾ ਹੈ। ਅਸੀਂ ਉਸ ਚੀਜ਼ ਦੀ ਪ੍ਰਾਪਤੀ ਲਈ ਤਰ੍ਹਾਂ ਤਰ੍ਹਾਂ ਦੇ ਉਪਾਅ ਕਰਦੇ ਹਾਂ, ਜਿਸ ਨਾਲ ਸਾਡਾ ਮਨ ਹੋਰ ਵੀ ਬੇਚੈਨ ਹੋ ਜਾਂਦਾ ਹੈ ਤੇ ਇਹ ਬੇਚੈਨੀ ਹੌਲੀ-ਹੌਲੀ ਚਿੰਤਾ ਦਾ ਰੂਪ ਧਾਰਨ ਕਰ ਲੈਂਦੀ ਹੈ ਤੇ ਸਾਡਾ ਮਨ ਪੂਰੀ ਤਰ੍ਹਾਂ ਵਿਆਕੁਲ ਹੋ ਜਾਂਦਾ ਹੈ। ਸਾਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਅਸੀਂ ਮਹਿਸੂਸ ਕਰਦੇ ਹਾਂ ਕਿ ਜੋ ਕੁਝ ਵੀ ਅਸੀਂ ਮੰਗਿਆ ਸੀ ਉਸ ਦੇ ਉਲਟ ਹੋ ਰਿਹਾ ਹੈ, ਸਭ ਕੁਝ ਸਾਡੇ ਵਿਰੁੱਧ ਹੋ ਰਿਹਾ ਹੈ। ਤੇ ਫਿਰ ਅਸੀਂ ਆਪਣੇ ਮਨ ਨੂੰ ਸ਼ਾਂਤ ਕਰਨ ਲਈ ਧਿਆਨ ਸਿਮਰਨ ਕਰਨਾ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਧਿਆਨ ਸਿਮਰਨ ਉਹ ਮਾਰਗ ਹੈ ਜੋ ਸਾਨੂੰ ਗਿਆਨ ਪ੍ਰਾਪਤੀ ਵੱਲ ਲੈ ਜਾਂਦਾ ਹੈ। ਉਹ ਸਾਨੂੰ ਇਹ ਦੱਸਦਾ ਹੈ ਕਿ ਬਾਹਰ ਕਿਸੇ ਵੀ ਚੀਜ਼ ਵਿੱਚ ਨਾ ਸੁੱਖ ਹੈ ਤੇ ਨਾ ਹੀ ਦੁੱਖ। ਦੁੱਖ ਤੇ ਸੁੱਖ ਤਾਂ ਸਾਡੇ ਮਨ ਦਾ ਭਰਮ ਹੈ।
ਇਹ ਸਾਡੇ ਮਨ ਦੀ ਇੱਕ ਉਪਜ ਹੈ, ਜਿਸ ਦੇ ਲਾਲਚ ਕਾਰਨ ਸਾਡਾ ਮਨ ਸਾਨੂੰ ਇੱਧਰ-ਉੱਧਰ ਭਜਾਉਂਦਾ ਰਹਿੰਦਾ ਹੈ। ਜਿਵੇਂ ਕਿ ਮਹੀਨਿਆਂ ਤੋਂ ਭੁੱਖੇ ਇੱਕ ਭਿਖਾਰੀ ਨੂੰ ਜੇਕਰ ਇੱਕ ਸੁੱਕੀ ਰੋਟੀ ਵੀ ਮਿਲ ਜਾਵੇ ਤਾਂ ਉਹ ਉਸ ਦੇ ਲਈ ਸੁੱਖ ਹੈ, ਉਹ ਉਸ ਦੇ ਲਈ ਅੰਮ੍ਰਿਤ ਹੈ। ਤੇ ਇਸ ਦੇ ਉਲਟ ਜੇਕਰ ਕਿਸੇ ਅਮੀਰ ਵਿਅਕਤੀ ਦੇ ਘਰ ਕਈ ਤਰ੍ਹਾਂ ਦੇ ਭੋਜਨ ਵੀ ਤਿਆਰ ਹੋ ਜਾਣ ਤਾਂ ਵੀ ਉਹ ਉਹਨਾਂ ਨੂੰ ਖਾਣ ਤੋਂ ਬਾਅਦ ਦੁਖੀ ਹੀ ਰਹੇਗਾ। ਇਹ ਉਹਨਾਂ ਦੇ ਮਨ ਦੀ ਸਥਿਤੀ ਤੇ ਨਿਰਭਰ ਕਰਦਾ ਹੈ। ਆਓ ਇੱਕ ਕਹਾਣੀ ਰਾਹੀਂ ਇਸ ਨੂੰ ਬਿਹਤਰ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰੀਏ। ਇਸ ਕਹਾਣੀ ਰਾਹੀਂ ਤੁਸੀਂ ਸਮਝ ਸਕੋਗੇ ਕਿ ਸਾਡੇ ਮਨ ਦੀ ਸਥਿਤੀ ਅਸਲ ਵਿੱਚ ਕੀ ਹੈ ਤੇ ਅਸੀਂ ਇਸ ਨੂੰ ਕਿਵੇਂ ਕਾਬੂ ਕਰ ਸਕਦੇ ਹਾਂ। ਸੋ ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਨੌਜਵਾਨ ਰਹਿੰਦਾ ਸੀ ਜਿਹਦਾ ਮਨ ਬੜਾ ਹੀ ਦੁਖੀ ਸੀ, ਹਮੇਸ਼ਾ ਤਣਾਅ ਵਿੱਚ ਰਹਿੰਦਾ ਸੀ। ਉਸਨੇ ਆਪਣੇ ਮਨ ਨੂੰ ਸ਼ਾਂਤ ਕਰਨਾ ਚਾਹਿਆ, ਪਰ ਉਸਨੂੰ ਕੋਈ ਹੱਲ ਨਾ ਲੱਭਿਆ। ਉਸਦੇ ਜੀਵਨ ਵਿੱਚ ਕਈ ਤਰ੍ਹਾਂ ਦੇ ਦੁੱਖ ਸੀ, ਜਿਸ ਕਾਰਨ ਉਹ ਹਮੇਸ਼ਾ ਪਰੇਸ਼ਾਨੀ ਤੇ ਤਣਾਅ ਵਿੱਚ ਰਹਿੰਦਾ ਸੀ। ਇੱਕ ਦਿਨ ਉਸਨੂੰ ਪਤਾ ਲੱਗਾ ਕਿ ਉਸਦੇ ਪਿੰਡ ਵਿੱਚ ਬੋਧੀ ਭਿਕਸ਼ੂ ਆਏ ਹੋਏ ਨੇ, ਜੋ ਕਿ ਸਭ ਨੂੰ ਦੁੱਖ ਸੁੱਖ ਉੱਪਰ ਉਪਦੇਸ਼ ਦੇ ਰਹੇ ਨੇ। ਨੌਜਵਾਨ ਤੁਰੰਤ ਘਰੋਂ ਨਿਕਲਿਆ ਤੇ ਉਸ ਜਗ੍ਹਾ ਜਾ ਪਹੁੰਚਿਆ। ਉੱਥੇ ਪਹੁੰਚ ਕੇ ਨੌਜਵਾਨ ਨੇ ਦੇਖਿਆ ਕਿ ਮਹਾਤਮਾ ਸਾਰੇ ਪਿੰਡ ਵਾਸੀਆਂ ਨੂੰ ਉਪਦੇਸ਼ ਦੇ ਰਹੇ ਸੀ। ਉਹ ਕਹਿ ਰਹੇ ਸੀ ਕਿ ਹਰ ਕਿਸੇ ਦੇ ਜੀਵਨ ਵਿੱਚ ਕੋਈ ਨਾ ਕੋਈ ਸੁੱਖ ਜਾਂ ਦੁੱਖ ਆਉਂਦਾ ਹੀ ਰਹਿੰਦਾ ਹੈ, ਜਿਸ ਕਾਰਨ ਸਾਡਾ ਮਨ ਬਹੁਤ ਬੇਚੈਨ ਰਹਿੰਦਾ ਹੈ। ਤੇ ਇਸ ਗੱਲ ਨੂੰ ਜਾਣ ਲਵੋ ਕਿ ਪਰੇਸ਼ਾਨ ਮਨ ਇਸ ਸੰਸਾਰ ਵਿੱਚ ਕੋਈ ਸੁੱਖ ਨਹੀਂ ਮਾਣ ਸਕਦਾ, ਫਿਰ ਭਾਵੇਂ ਉਸ ਨੂੰ ਦੁਨੀਆ ਦੀ ਸਾਰੀ ਦੌਲਤ ਮਿਲ ਜਾਵੇ, ਉਸ ਨੂੰ ਪਾ ਕੇ ਵੀ ਉਹ ਉਦਾਸ ਹੀ ਰਹੇਗਾ। ਪਰ ਜਿਹੜੇ ਵਿਅਕਤੀ ਦਾ ਮਨ ਸ਼ਾਂਤ ਹੁੰਦਾ ਹੈ, ਉਹ ਹਰ ਛੋਟੇ-ਛੋਟੇ ਪਲ ਦਾ ਆਨੰਦ ਲੈ ਸਕਦਾ ਹੈ। ਫਿਰ ਭਾਵੇਂ ਉਸ ਕੋਲ ਕੁਝ ਵੀ ਹੋਵੇ ਜਾਂ ਨਾ ਹੋਵੇ, ਉਹ ਹਰ ਪਲ ਖੁਸ਼ੀ ਨਾਲ ਜੀ ਸਕਦਾ ਹੈ। ਉਹ ਮਨੁੱਖ ਇਸ ਸੰਸਾਰ ਦਾ, ਇਸ ਜੀਵਨ ਦਾ ਪਰਮ ਸੁੱਖ ਵੀ ਪ੍ਰਾਪਤ ਕਰ ਸਕਦਾ ਹੈ। ਇਹ ਕਹਿ ਕੇ ਮਹਾਤਮਾ ਨੇ ਆਪਣਾ ਉਪਦੇਸ਼ ਸਮਾਪਤ ਕੀਤਾ ਤੇ ਆਸ਼ਰਮ ਵਾਪਸ ਪਰਤ ਗਏ। ਉਹ ਨੌਜਵਾਨ ਵੀ ਉਹਨਾਂ ਦੇ ਪਿੱਛੇ-ਪਿੱਛੇ ਆਸ਼ਰਮ ਪਹੁੰਚ ਗਿਆ। ਉੱਥੇ ਪਹੁੰਚ ਕੇ ਨੌਜਵਾਨ ਨੇ ਬੋਧੀ ਭਿਕਸ਼ੂ ਨੂੰ ਕਿਹਾ ਕਿ ਹੇ ਮਹਾਤਮਾ, ਕੁਝ ਸਮਾਂ ਪਹਿਲਾਂ ਤੁਸੀਂ ਉਪਦੇਸ਼ ਦੇ ਰਹੇ ਸੀ ਕਿ ਇੱਕ ਸ਼ਾਂਤ ਮਨ ਹਰ ਪਲ ਦਾ ਆਨੰਦ ਮਾਣ ਸਕਦਾ ਹੈ, ਹਰ ਪਲ ਨੂੰ ਖੁਸ਼ੀ-ਖੁਸ਼ੀ ਜੀ ਪਾਉਂਦਾ ਹੈ। ਪਰ ਇਸ ਸੰਸਾਰ ਵਿੱਚ ਹਰ ਇੱਕ ਦੇ ਕੋਲ ਮਨ ਹੈ ਤੇ ਹਰ ਇੱਕ ਦਾ ਮਨ ਅਸ਼ਾਂਤ ਹੈ। ਤਾਂ ਅਜਿਹੀ ਸਥਿਤੀ ਵਿੱਚ ਭਲਾ ਕੋਈ ਕਿਵੇਂ ਸੁਖੀ ਜੀਵਨ ਬਤੀਤ ਕਰ ਸਕਦਾ ਹੈ? ਇਸ ਸੰਸਾਰ ਵਿੱਚ ਸ਼ਾਂਤ ਚਿੱਤ ਕਿਸੇ ਦੇ ਕੋਲ ਨਹੀਂ। ਮੇਰੇ ਕੋਲ ਵੀ ਇੱਕੋ ਮਨ ਹੈ ਤੇ ਉਹ ਵੀ ਸ਼ਾਂਤ ਨਹੀਂ। ਮਹਾਤਮਾ ਜੀ, ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਮੈਂ ਆਪਣੇ ਇਸ ਮਨ ਨੂੰ ਕਿਵੇਂ ਸ਼ਾਂਤ ਕਰਾਂ?
ਮਹਾਤਮਾ ਨੇ ਉਸ ਨੌਜਵਾਨ ਨੂੰ ਧਿਆਨ ਸਿਮਰਨ ਬਾਰੇ ਦੱਸਿਆ, ਸਿਮਰਨ ਦੇ ਫਾਇਦੇ ਦੱਸੇ। ਉਹਨਾਂ ਨੇ ਕਿਹਾ ਕਿ ਧਿਆਨ ਕਰਨ ਨਾਲ ਸਾਡਾ ਮਨ ਸ਼ਾਂਤ ਹੋ ਜਾਂਦਾ ਹੈ, ਅਸੀਂ ਵਿਚਾਰਾਂ ਦੀ ਦਲਦਲ ਵਿੱਚੋਂ ਬਾਹਰ ਆਉਣਾ ਸ਼ੁਰੂ ਕਰ ਦਿੰਦੇ ਹਾਂ ਤੇ ਇਸ ਕਾਰਨ ਸਾਡੇ ਜੀਵਨ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜੇ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿਣਾ ਚਾਹੁੰਦੇ ਹੋ ਤੇ ਆਪਣੇ ਮਨ ਦੇ ਇਹਨਾਂ ਵਿਚਾਰਾਂ ਦੀ ਦਲਦਲ ਵਿੱਚੋਂ ਨਿਕਲਣਾ ਚਾਹੁੰਦੇ ਹੋ, ਤਾਂ ਤੁਹਾਨੂੰ ਧਿਆਨ ਕਰਨਾ ਚਾਹੀਦਾ ਹੈ। ਤੁਹਾਨੂੰ ਧਿਆਨ ਦਾ ਅਭਿਆਸ ਕਰਨਾ ਚਾਹੀਦਾ ਹੈ, ਕਿਉਂਕਿ ਇਹ ਇੱਕੋ ਇੱਕ ਰਸਤਾ ਹੈ ਜੋ ਤੁਹਾਡੇ ਮਨ ਨੂੰ ਸ਼ਾਂਤ ਕਰ ਸਕਦਾ ਹੈ ਤੇ ਤੁਹਾਨੂੰ ਸਹੀ ਰਸਤੇ ਤੇ ਲਿਆ ਸਕਦਾ ਹੈ। ਉਸ ਨੌਜਵਾਨ ਨੇ ਬੋਧੀ ਭਿਕਸ਼ੂ ਦੀ ਗੱਲ ਮੰਨ ਲਈ। ਉਹ ਤੁਰੰਤ ਘਰ ਵਾਪਸ ਗਿਆ ਤੇ ਘਰ ਪਹੁੰਚ ਕੇ ਉਹ ਸਿਮਰਨ ਕਰਨ ਲੱਗਾ। ਸਾਰੀ ਰਾਤ ਸਿਮਰਨ ਕਰਦਾ ਰਿਹਾ, ਇਸ ਦਾ ਕੋਈ ਫਾਇਦਾ ਨਹੀਂ ਹੋਇਆ। ਇਸੇ ਲਈ ਉਹ ਅਗਲੀ ਸਵੇਰ ਫਿਰ ਮਹਾਤਮਾ ਕੋਲ ਪਹੁੰਚਿਆ ਤੇ ਬੋਲਿਆ, ਮਹਾਤਮਾ ਜੀ, ਮੈਂ ਸਾਰੀ ਰਾਤ ਸਿਮਰਨ ਕੀਤਾ ਜਿਵੇਂ ਤੁਸੀਂ ਕਿਹਾ ਸੀ, ਪਰ ਇਸ ਨਾਲ ਮੇਰਾ ਕੋਈ ਫਾਇਦਾ ਨਹੀਂ ਹੋਇਆ। ਮੇਰਾ ਮਨ ਅਜੇ ਵੀ ਪਰੇਸ਼ਾਨ ਹੈ, ਅਸ਼ਾਂਤ ਹੈ। ਤੁਸੀਂ ਕਹਿ ਰਹੇ ਸੀ ਕਿ ਸਿਮਰਨ ਕਰਨ ਨਾਲ ਮਨ ਸ਼ਾਂਤ ਹੋ ਜਾਂਦਾ ਹੈ। ਤਾਂ ਮਹਾਤਮਾ ਨੇ ਨੌਜਵਾਨ ਨੂੰ ਗੰਭੀਰਤਾ ਨਾਲ ਕਿਹਾ, ਧਿਆਨ ਕੋਈ ਇੱਕ ਵਾਰ ਕਰਨ ਵਾਲੀ ਚੀਜ਼ ਨਹੀਂ ਹੈ, ਇਹ ਤਾਂ ਅਭਿਆਸ ਹੈ ਤੇ ਹੌਲੀ-ਹੌਲੀ ਸਮੇਂ ਦੇ ਨਾਲ ਮਨ ਸ਼ਾਂਤ ਹੋ ਜਾਵੇਗਾ। ਤਾਂ ਨੌਜਵਾਨ ਆਖਦਾ ਹੈ, ਪਰ ਮੇਰੇ ਕੋਲ ਇੰਨਾ ਸਮਾਂ ਨਹੀਂ ਹੈ, ਮੈਨੂੰ ਕੋਈ ਅਜਿਹਾ ਤਰੀਕਾ ਦੱਸੋ, ਕੋਈ ਰਸਤਾ ਦਿਖਾਓ ਜਿਸ ਨਾਲ ਮੇਰਾ ਮਨ ਜਲਦੀ ਸ਼ਾਂਤ ਹੋ ਜਾਵੇ ਤੇ ਮੈਂ ਆਪਣੀ ਜ਼ਿੰਦਗੀ ਖੁਸ਼ੀ ਨਾਲ ਜੀਣਾ ਸ਼ੁਰੂ ਕਰ ਸਕਾਂ। ਮਹਾਤਮਾ ਜੀ, ਕਿਰਪਾ ਕਰਕੇ ਮੈਨੂੰ ਕੋਈ ਅਜਿਹਾ ਤਰੀਕਾ ਦੱਸੋ ਜੋ ਅੱਜ ਤੇ ਹੁਣੇ ਮੇਰਾ ਮਨ ਸ਼ਾਂਤ ਕਰ ਸਕੇ, ਤਾਂ ਜੋ ਮੈਂ ਖੁਸ਼ੀ ਮਹਿਸੂਸ ਕਰ ਸਕਾਂ, ਮੈਂ ਆਰਾਮ ਮਹਿਸੂਸ ਕਰ ਸਕਾਂ। ਨੌਜਵਾਨ ਦੀ ਇਹ ਗੱਲ ਸੁਣ ਕੇ ਉਹ ਮਹਾਤਮਾ ਮੁਸਕਰਾਉਣ ਲੱਗੇ। ਉਹਨਾਂ ਨੇ ਉਸ ਨੌਜਵਾਨ ਨੂੰ ਕਿਹਾ, ਪੁੱਤਰ, ਮੇਰੇ ਕੋਲ ਤੁਹਾਡੇ ਲਈ ਕੁਝ ਅਜਿਹਾ ਤਰੀਕਾ ਹੈ ਜਿਸ ਨਾਲ ਹੁਣੇ ਤੁਹਾਡਾ ਮਨ ਸ਼ਾਂਤ ਹੋ ਜਾਵੇਗਾ। ਇਹ ਕਹਿ ਕੇ ਮਹਾਤਮਾ ਆਪਣੀ ਕੁਟੀਆ ਵਿੱਚ ਗਏ ਤੇ ਅੰਦਰੋਂ ਇੱਕ ਘੜਾ ਲਿਆ ਕੇ ਉਸ ਨੌਜਵਾਨ ਨੂੰ ਦਿੱਤਾ ਤੇ ਕਿਹਾ ਕਿ ਜਾਓ, ਨੇੜੇ ਦੀ ਨਦੀ ਵਿੱਚੋਂ ਇਸ ਘੜੇ ਵਿੱਚ ਪਾਣੀ ਭਰ ਕੇ ਲਿਆਓ। ਮਹਾਤਮਾ ਦੇ ਇਹ ਕਹਿਣ ਤੋਂ ਬਾਅਦ ਨੌਜਵਾਨ ਨੇ ਘੜਾ ਹੱਥ ਵਿੱਚ ਲਿਆ ਤੇ ਨਦੀ ਵੱਲ ਨੂੰ ਤੁਰ ਪਿਆ। ਉਸ ਤੋਂ ਬਾਅਦ ਉਹ ਮਨ ਹੀ ਮਨ ਸੋਚਦਾ ਜਾ ਰਿਹਾ ਸੀ ਕਿ ਮੈਨੂੰ ਲੱਗਦਾ ਹੈ ਕਿ ਗੁਰੂ ਪਾਗਲ ਹੈ, ਇਸ ਨੂੰ ਕੁਝ ਨਹੀਂ ਪਤਾ, ਭਲਾ ਇਹ ਘੜਾ ਮੇਰੇ ਜੀਵਨ ਵਿੱਚ ਸ਼ਾਂਤੀ ਕਿਵੇਂ ਲਿਆ ਸਕਦਾ ਹੈ, ਇਹ ਮੇਰੇ ਮਨ ਨੂੰ ਕਿਵੇਂ ਸ਼ਾਂਤ ਕਰ ਸਕਦਾ ਹੈ। ਪਰ ਉਸ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ, ਇਸ ਲਈ ਉਹ ਘੜਾ ਲੈ ਕੇ ਨੇੜੇ ਦੀ ਨਦੀ ਤੇ ਪਹੁੰਚ ਗਿਆ। ਉਸਨੇ ਉਸ ਨਦੀ ਵਿੱਚੋਂ ਉਸ ਘੜੇ ਵਿੱਚ ਪਾਣੀ ਭਰਨਾ ਸ਼ੁਰੂ ਕਰ ਦਿੱਤਾ। ਪਰ ਜਿਵੇਂ ਹੀ ਨੌਜਵਾਨ ਨੇ ਘੜੇ ਨੂੰ ਨਦੀ ਚੋਂ ਬਾਹਰ ਕੱਢਿਆ ਤਾਂ ਉਸਨੇ ਦੇਖਿਆ ਕਿ ਘੜੇ ਦੇ ਚਾਰੇ ਪਾਸੇ ਛੋਟੀਆਂ-ਛੋਟੀਆਂ ਮੋਰੀਆਂ ਨੇ, ਜਿੱਥੋਂ ਪਾਣੀ ਤੇਜ਼ੀ ਨਾਲ ਘੜੇ ਤੋਂ ਬਾਹਰ ਨਿਕਲ ਰਿਹਾ ਸੀ।
ਉਸਨੇ ਲਗਾਤਾਰ ਕਈ ਵਾਰ ਕੋਸ਼ਿਸ਼ ਕੀਤੀ, ਪਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹ ਘੜਾ ਪੂਰੀ ਤਰ੍ਹਾਂ ਨਾਲ ਨਹੀਂ ਭਰ ਸਕਿਆ ਤੇ ਉਹ ਥੱਕ ਹਾਰ ਕੇ ਮਹਾਤਮਾ ਕੋਲ ਵਾਪਸ ਆ ਗਿਆ ਤੇ ਗੁੱਸੇ ਨਾਲ ਬੋਲਿਆ, ਤੁਸੀਂ ਮੈਨੂੰ ਕਿਹੋ ਜਿਹਾ ਘੜਾ ਦਿੱਤਾ ਹੈ? ਇਸ ਦੇ ਚਾਰੇ ਪਾਸੇ ਮੋਰੀਆਂ ਨੇ, ਭਲਾ ਮੈਂ ਇਸ ਨੂੰ ਪਾਣੀ ਨਾਲ ਕਿਵੇਂ ਭਰ ਸਕਦਾ? ਜਦੋਂ ਵੀ ਮੈਂ ਪਾਣੀ ਭਰਦਾ, ਸਾਰਾ ਪਾਣੀ ਇਸ ਘੜੇ ਦੇ ਸੁਰਾਖਾਂ ਰਾਹੀਂ ਬਾਹਰ ਆ ਜਾਂਦਾ ਹੈ। ਮੈਂ ਇਸ ਘੜੇ ਨੂੰ ਪੂਰੀ ਤਰ੍ਹਾਂ ਨਹੀਂ ਭਰ ਸਕਦਾ। ਫਿਰ ਬੋਧੀ ਭਿਕਸ਼ੂ ਨੇ ਨੌਜਵਾਨ ਨੂੰ ਸ਼ਾਂਤ ਕੀਤਾ ਤੇ ਸਮਝਾਉਂਦੇ ਹੋਏ ਕਹਿਣ ਲੱਗੇ ਕਿ ਇਹ ਘੜਾ ਜੋ ਮੈਂ ਤੁਹਾਨੂੰ ਦਿੱਤਾ ਹੈ, ਇਸ ਨੂੰ ਆਪਣਾ ਮਨ ਸਮਝੋ ਤੇ ਮਨ ਸਿਰਫ ਦੋ ਹੀ ਤਰੀਕਿਆਂ ਨਾਲ ਸ਼ਾਂਤ ਹੋ ਸਕਦਾ ਹੈ। ਪਹਿਲਾ, ਕਿ ਤੁਸੀਂ ਉਸ ਨੂੰ ਨੱਕੋ ਨੱਕ ਭਰ ਦਿਓ ਤੇ ਉਸ ਅੰਦਰ ਕੁਝ ਵੀ ਆਉਣ ਜਾਣ ਦੀ ਥਾਂ ਨਾ ਬਚੇ। ਕੀ ਤੁਸੀਂ ਇਸ ਘੜੇ ਨੂੰ ਇਸ ਤਰ੍ਹਾਂ ਭਰ ਸਕਦੇ ਹੋ? ਤਾਂ ਨੌਜਵਾਨ ਆਖਦਾ ਹੈ, ਮਹਾਤਮਾ ਜੀ, ਮੈਂ ਇਸ ਘੜੇ ਨੂੰ ਨੱਕੋ ਨੱਕ ਨਹੀਂ ਭਰ ਸਕਦਾ, ਕਿਉਂਕਿ ਜਦੋਂ ਵੀ ਮੈਂ ਇਸ ਨੂੰ ਪਾਣੀ ਨਾਲ ਭਰਦਾ ਤਾਂ ਸਾਰਾ ਪਾਣੀ ਮੋਰੀਆਂ ਰਾਹੀਂ ਬਾਹਰ ਆ ਜਾਂਦਾ ਹੈ। ਫਿਰ ਬੋਧੀ ਭਿਕਸ਼ੂ ਉਸ ਨੌਜਵਾਨ ਨੂੰ ਕਹਿੰਦੇ ਨੇ ਕਿ ਇਸੇ ਤਰ੍ਹਾਂ ਅਸੀਂ ਵੀ ਕਦੇ ਵੀ ਆਪਣੇ ਮਨ ਨੂੰ ਭਰ ਨਹੀਂ ਸਕਦੇ। ਜੋ ਵੀ ਅਸੀਂ ਇਸ ਵਿੱਚ ਪਾਉਂਦੇ ਜਾਵਾਂਗੇ, ਉਹ ਸਭ ਕੁਝ ਸਾਡੇ ਸਰੀਰ ਦੁਆਰਾ ਬਾਹਰ ਨਿਕਲਦਾ ਰਹੇਗਾ। ਫਿਰ ਚਾਹੇ ਉਹ ਗੁੱਸਾ ਹੋਵੇ, ਪਿਆਰ ਹੋਵੇ ਜਾਂ ਦਿਆਲਤਾ, ਅਸੀਂ ਜੋ ਵੀ ਆਪਣੇ ਅੰਦਰ ਆਉਣ ਦਿੰਦੇ ਹਾਂ, ਉਹੀ ਸਾਡੇ ਅੰਦਰੋਂ ਬਾਹਰ ਵੀ ਆਉਂਦਾ ਹੈ। ਤੇ ਇਸੇ ਲਈ ਮੈਂ ਤੁਹਾਨੂੰ ਮੋਰੀਆਂ ਵਾਲਾ ਘੜਾ ਦਿੱਤਾ, ਕਿਉਂਕਿ ਇਹ ਸਾਡੇ ਮਨ ਵਰਗਾ ਹੀ ਹੈ। ਤੇ ਜਦੋਂ ਤੁਸੀਂ ਇਸ ਮਨ ਨੂੰ ਬਸ ਸਿਰਫ ਭਰਨਾ ਹੀ ਚਾਹੁੰਦੇ ਹੋ, ਉਦੋਂ ਤੁਸੀਂ ਆਪਣਾ ਸਮਾਂ ਬਰਬਾਦ ਕਰ ਰਹੇ ਹੋ। ਕੀ ਤੁਸੀਂ ਇੱਕ ਪਲ ਲਈ ਵੀ ਨਹੀਂ ਸੋਚਿਆ ਕਿ ਇਸੇ ਤਰ੍ਹਾਂ ਹੀ ਤੁਸੀਂ ਆਪਣੇ ਮਨ ਨੂੰ ਭਰਨ ਵਿੱਚ ਰੁੱਝੇ ਹੋਏ ਹੋ? ਕੀ ਇਸ ਤਰ੍ਹਾਂ ਤੁਹਾਡਾ ਸਮਾਂ ਬਰਬਾਦ ਨਹੀਂ ਹੋ ਰਿਹਾ? ਕੀ ਇਸ ਤਰ੍ਹਾਂ ਤੁਹਾਡੀ ਜ਼ਿੰਦਗੀ ਬਰਬਾਦ ਨਹੀਂ ਹੋ ਰਹੀ? ਕਿਉਂਕਿ ਜਿਹੜੀ ਵੀ ਚੀਜ਼ ਨਾਲ ਤੁਸੀਂ ਆਪਣੇ ਮਨ ਨੂੰ ਭਰੋਗੇ, ਉਹ ਤਾਂ ਬਾਹਰ ਨਿਕਲ ਹੀ ਜਾਵੇਗੀ। ਉਸ ਨੌਜਵਾਨ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹ ਤੁਰੰਤ ਉਸ ਬੋਧੀ ਭਿਕਸ਼ੂ ਦੇ ਪੈਰੀਂ ਪੈ ਗਿਆ ਤੇ ਉਹਨਾਂ ਨੂੰ ਕਹਿਣ ਲੱਗਿਆ, ਤੁਸੀਂ ਸੱਚ ਹੀ ਕਿਹਾ ਹੈ, ਮੈਂ ਇਸ ਬਾਰੇ ਕਦੇ ਵੀ ਨਹੀਂ ਸੋਚਿਆ ਕਿ ਮੈਂ ਆਪਣੀ ਜ਼ਿੰਦਗੀ ਨੂੰ ਆਪਣੇ ਬਲਬੂਤੇ ਬਰਬਾਦ ਕਰ ਰਿਹਾ। ਠੀਕ ਹੈ, ਮੈਂ ਇਸ ਗੱਲ ਤੋਂ ਅਣਜਾਣ ਸੀ, ਪਰ ਅੱਜ ਤੁਸੀਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਪਰ ਮਹਾਤਮਾ ਜੀ, ਜੇਕਰ ਮਨ ਨੂੰ ਪੂਰੀ ਤਰ੍ਹਾਂ ਭਰਨ ਦਾ ਇਹ ਪਹਿਲਾ ਤਰੀਕਾ ਸਾਡੇ ਮਨ ਨੂੰ ਸ਼ਾਂਤ ਨਹੀਂ ਕਰ ਸਕਦਾ, ਤਾਂ ਮਨ ਨੂੰ ਸ਼ਾਂਤ ਕਰਨ ਦਾ ਦੂਸਰਾ ਤਰੀਕਾ ਕਿਹੜਾ ਹੈ? ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਦੂਸਰਾ ਤਰੀਕਾ ਹੈ ਕਿ ਆਪਣੇ ਮਨ ਨੂੰ ਪੂਰੀ ਤਰ੍ਹਾਂ ਖਾਲੀ ਕਰ ਦਿਓ। ਤਾਂ ਉਹ ਨੌਜਵਾਨ ਆਖਦਾ ਹੈ ਕਿ ਤੁਸੀਂ ਹੀ ਦੱਸੋ ਕਿ ਮੈਂ ਆਪਣਾ ਮਨ ਕਿਵੇਂ ਖਾਲੀ ਕਰਾਂ। ਮਹਾਤਮਾ ਬੋਲੇ, ਇਹ ਤਾਂ ਬਹੁਤ ਸੌਖਾ ਹੈ। ਬਾਹਰ ਦਾ ਕੂੜਾ ਆਪਣੇ ਅੰਦਰ ਨਾ ਜਾਣ ਦਿਓ। ਇਸ ਤਰ੍ਹਾਂ ਤੁਹਾਡਾ ਮਨ ਆਪਣੇ ਆਪ ਖਾਲੀ ਹੋ ਜਾਵੇਗਾ। ਕੁਝ ਸਮਾਂ ਸੋਚਣ ਤੋਂ ਬਾਅਦ ਉਸ ਨੌਜਵਾਨ ਨੇ ਮਹਾਤਮਾ ਨੂੰ ਕਿਹਾ, ਇਹ ਕਿਵੇਂ ਸੰਭਵ ਹੈ?
ਜੋ ਵੀ ਅਸੀਂ ਦੇਖਦੇ ਹਾਂ, ਸੁਣਦੇ ਹਾਂ, ਉਹ ਸਾਡੇ ਮਨ ਵਿੱਚ ਹੀ ਤਾਂ ਪ੍ਰਵੇਸ਼ ਹੁੰਦਾ ਹੈ, ਸਾਡੇ ਅੰਦਰ ਹੀ ਤਾਂ ਜਾਂਦਾ ਹੈ। ਫਿਰ ਅਸੀਂ ਉਸ ਨੂੰ ਕਿਵੇਂ ਰੋਕ ਸਕਦੇ ਹਾਂ? ਮਹਾਤਮਾ ਮੁਸਕਰਾਉਣ ਲੱਗੇ ਤੇ ਨੌਜਵਾਨ ਨੂੰ ਬੋਲੇ, ਮੈਂ ਤੁਹਾਨੂੰ ਇਹੀ ਤਾਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਮਨ ਨੂੰ ਧਿਆਨ ਸਿਮਰਨ ਨਾਲ ਹੀ ਜਿੱਤਿਆ ਜਾ ਸਕਦਾ ਹੈ ਤੇ ਇੱਕ ਦਿਨ ਧਿਆਨ ਕਰਨ ਨਾਲ ਕੁਝ ਨਹੀਂ ਹੋਣ ਵਾਲਾ। ਸਾਨੂੰ ਇਸ ਦੇ ਲਈ ਸਮਾਂ ਦੇਣਾ ਪਵੇਗਾ, ਇਸ ਦੇ ਲਈ ਸਾਨੂੰ ਸਬਰ ਰੱਖਣਾ ਪਵੇਗਾ, ਇਸ ਦਾ ਲਗਾਤਾਰ ਅਭਿਆਸ ਕਰਨਾ ਪਵੇਗਾ। ਅੱਗੇ ਮਹਾਤਮਾ ਨੇ ਨੌਜਵਾਨ ਨੂੰ ਕਿਹਾ, ਤੈਨੂੰ ਪਿਆਸ ਲੱਗੀ ਹੈ? ਤਾਂ ਉਸਨੇ ਕਿਹਾ, ਹਾਂਜੀ, ਮੈਨੂੰ ਬਹੁਤ ਪਿਆਸ ਲੱਗੀ ਹੈ। ਤਾਂ ਮਹਾਤਮਾ ਨੇ ਨੌਜਵਾਨ ਨੂੰ ਪਾਣੀ ਦਿੱਤਾ ਤੇ ਕਿਹਾ, ਇਹ ਲਓ ਪਾਣੀ ਪੀ ਲਓ, ਇਸ ਨਾਲ ਤੁਹਾਡੀ ਪਿਆਸ ਬੁਝ ਜਾਵੇਗੀ। ਪਰ ਮੈਨੂੰ ਇੱਕ ਗੱਲ ਦੱਸ ਦਿਓ ਕਿ ਜੇਕਰ ਤੁਸੀਂ ਅੱਜ ਪਾਣੀ ਪੀ ਲਓਗੇ ਤਾਂ ਕੀ ਤੁਹਾਨੂੰ ਫਿਰ ਕਦੇ ਪਿਆਸ ਨਹੀਂ ਲੱਗੇਗੀ? ਤੁਸੀਂ ਦੁਬਾਰਾ ਕਦੇ ਪਾਣੀ ਨਹੀਂ ਮੰਗੋਗੇ? ਤਾਂ ਨੌਜਵਾਨ ਕਹਿੰਦਾ ਹੈ, ਮਹਾਤਮਾ ਜੀ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਪਾਣੀ ਸਾਡੇ ਜੀਵਨ ਦਾ ਇੱਕ ਹਿੱਸਾ ਹੈ, ਇਸ ਤੋਂ ਬਿਨਾਂ ਅਸੀਂ ਮਰ ਜਾਵਾਂਗੇ, ਤੇ ਤੁਸੀਂ ਕਹਿ ਰਹੇ ਹੋ ਕਿ ਅੱਜ ਪਾਣੀ ਪੀ ਲਵੋ ਤੇ ਇਸ ਤੋਂ ਬਾਅਦ ਮੈਂ ਕਦੇ ਪਾਣੀ ਨਾ ਪੀਵਾਂ। ਇਹ ਕਿਵੇਂ ਸੰਭਵ ਹੈ? ਪਿਆਸ ਸਾਨੂੰ ਹਰ ਰੋਜ਼ ਲੱਗਦੀ ਹੈ ਤੇ ਅਸੀਂ ਹਰ ਰੋਜ਼ ਪਾਣੀ ਪੀਂਦੇ ਹਾਂ, ਇਸ ਤੋਂ ਬਿਨਾਂ ਅਸੀਂ ਮਰ ਜਾਵਾਂਗੇ। ਤਾਂ ਮਹਾਤਮਾ ਮੁਸਕਰਾਉਂਦੇ ਹੋਏ ਨੌਜਵਾਨ ਨੂੰ ਬੋਲੇ ਕਿ ਇਸੇ ਤਰ੍ਹਾਂ ਸਾਡਾ ਮਨ ਇੱਕ ਦਿਨ ਦੇ ਸਿਮਰਨ ਨਾਲ ਸ਼ਾਂਤ ਨਹੀਂ ਹੋ ਸਕਦਾ। ਉਸ ਨੂੰ ਵੀ ਹਰ ਰੋਜ਼ ਭੁੱਖ ਲੱਗਦੀ ਹੈ ਤੇ ਉਸ ਨੂੰ ਵੀ ਹਰ ਰੋਜ਼ ਆਹਾਰ ਦੇਣਾ ਪੈਂਦਾ ਹੈ, ਉਸ ਨੂੰ ਵੀ ਹਰ ਰੋਜ਼ ਪਾਣੀ ਪੀਣ ਦੀ ਲੋੜ ਹੁੰਦੀ ਹੈ। ਤੇ ਠੀਕ ਇਸੇ ਤਰ੍ਹਾਂ ਸਾਨੂੰ ਹਰ ਰੋਜ਼ ਧਿਆਨ ਸਿਮਰਨ ਦੀ ਵੀ ਲੋੜ ਹੈ। ਤੇ ਜਦੋਂ ਅਸੀਂ ਲਗਾਤਾਰ ਸਿਮਰਨ ਕਰਦੇ ਹਾਂ ਤੇ ਅਭਿਆਸ ਕਰਦੇ ਹਾਂ ਤਾਂ ਕੁਝ ਸਮੇਂ ਦੇ ਅੰਦਰ ਹੀ ਸਾਡੇ ਮਨ ਦੀ ਭੁੱਖ ਪੂਰੀ ਹੋਣ ਲੱਗਦੀ ਹੈ ਤੇ ਇੱਕ ਸਮੇਂ ਤੇ ਸਾਡਾ ਮਨ ਸਾਰੇ ਵਿਚਾਰ ਪੈਦਾ ਕਰਨਾ ਬੰਦ ਕਰ ਦਿੰਦਾ ਹੈ। ਫਿਰ ਉਹ ਬਾਹਰੋਂ ਕੁਝ ਵੀ ਗ੍ਰਹਿਣ ਕਰਨ ਦੇ ਯੋਗ ਨਹੀਂ ਹੁੰਦਾ ਤੇ ਜੋ ਵੀ ਵਿਚਾਰ ਸਾਡੇ ਅੰਦਰ ਹੁੰਦੇ ਨੇ ਉਹ ਸਾਰੇ ਵਿਚਾਰ ਦੇਖਦੇ ਹੀ ਦੇਖਦੇ ਖਤਮ ਹੋ ਜਾਂਦੇ ਨੇ ਤੇ ਇਸ ਤਰ੍ਹਾਂ ਹੌਲੀ-ਹੌਲੀ ਸਾਡਾ ਮਨ ਸ਼ਾਂਤ ਹੋਣ ਲੱਗਦਾ ਹੈ। ਅੱਗੇ ਮਹਾਤਮਾ ਉਸ ਨੌਜਵਾਨ ਨੂੰ ਕਹਿੰਦੇ ਨੇ ਕਿ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਸਾਰੀ ਰਾਤ ਸਿਮਰਨ ਕੀਤਾ, ਪਰ ਇਸ ਤੋਂ ਬਾਅਦ ਵੀ ਤੁਹਾਡਾ ਮਨ ਸ਼ਾਂਤ ਨਹੀਂ ਹੋ ਰਿਹਾ। ਤੇ ਇਸ ਗੱਲ ਨੂੰ ਗੌਰ ਨਾਲ ਸੁਣੋ। ਜੇ ਤੁਸੀਂ ਚਾਹੋ ਤੁਸੀਂ ਇੱਕ ਘੰਟਾ ਧਿਆਨ ਸਿਮਰਨ ਕਰ ਸਕਦੇ ਹੋ, ਚਾਹੋ ਤਾਂ ਪੂਰਾ ਦਿਨ ਤੁਸੀਂ ਧਿਆਨ ਕਰੋ, ਪਰ ਇਸ ਦਾ ਲਾਭ ਵੀ ਤੁਹਾਨੂੰ ਓਨਾ ਹੀ ਮਿਲੇਗਾ। ਭਾਵ ਮੰਨ ਲਓ ਕਿ ਤੁਸੀਂ ਇੱਕ ਦਿਨ ਲਈ ਧਿਆਨ ਸਿਮਰਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਮਨ ਨੂੰ ਸ਼ਾਂਤੀ ਵੀ ਕੁਝ ਸਮੇਂ ਲਈ ਹੀ ਮਿਲੇਗੀ। ਹੋ ਸਕਦਾ ਹੈ ਉਹ ਇੱਕ ਘੰਟੇ ਦੇ ਲਈ ਸ਼ਾਂਤ ਰਹੇ ਜਾਂ ਸਿਰਫ ਕੁਝ ਪਲਾਂ ਲਈ, ਉਹ ਯਕੀਨੀ ਤੌਰ 'ਤੇ ਸ਼ਾਂਤ ਹੋਵੇਗਾ, ਪਰ ਜਿਵੇਂ ਹੀ ਉਸ ਨੂੰ ਦੁਬਾਰਾ ਭੁੱਖ ਲੱਗੇਗੀ, ਉਹ ਫਿਰ ਤੋਂ ਬੇਚੈਨ ਹੋ ਜਾਵੇਗਾ ਤੇ ਇੱਧਰ-ਉੱਧਰ ਭੱਜਣ ਲੱਗ ਜਾਵੇਗਾ ਤੇ ਉਹ ਆਪਣੇ ਵਿਚਾਰਾਂ ਦੀ ਭਾਲ ਵਿੱਚ ਅੱਗੇ ਵਧੇਗਾ, ਕਿਉਂਕਿ ਉਸ ਨੂੰ ਵੀ ਤਾਂ ਭੁੱਖ ਲੱਗੀ ਹੈ। ਵਿਚਾਰਾਂ ਦੀ ਭੁੱਖ, ਇੱਧਰ-ਉੱਧਰ ਭਟਕਣ ਦੀ ਭੁੱਖ। ਜਿਵੇਂ ਜਦੋਂ ਤੁਹਾਨੂੰ ਭੁੱਖ ਲੱਗਦੀ ਹੈ, ਤੁਸੀਂ ਬੇਚੈਨ ਹੋ ਜਾਂਦੇ ਹੋ, ਕਿਉਂਕਿ ਤੁਹਾਨੂੰ ਭੋਜਨ ਪਾਣੀ ਦੀ ਜ਼ਰੂਰਤ ਹੁੰਦੀ ਹੈ ਤਾਂ ਜੋ ਤੁਸੀਂ ਆਪਣੇ ਪੇਟ ਦੀ ਭੁੱਖ ਨੂੰ ਪੂਰਾ ਕਰ ਸਕੋ ਤੇ ਤੁਹਾਨੂੰ ਸ਼ਾਂਤੀ ਮਿਲੇ। ਤਾਂ ਉਹ ਨੌਜਵਾਨ ਕਹਿੰਦਾ ਹੈ, ਤੁਸੀਂ ਸੱਚ ਕਹਿ ਰਹੇ ਹੋ, ਮੈਂ ਹੀ ਗਲਤ ਸੀ, ਮੇਰੀ ਹੀ ਗਲਤੀ ਸੀ। ਮੈਂ ਯਕੀਨੀ ਤੌਰ 'ਤੇ ਆਪਣੇ ਮਨ ਨੂੰ ਸ਼ਾਂਤ ਕਰਾਂਗਾ, ਚਾਹੇ ਅਜਿਹਾ ਕਰਨ ਵਿੱਚ ਮੈਨੂੰ ਕਿੰਨਾ ਵੀ ਸਮਾਂ ਲੱਗੇ। ਮੈਂ ਉਸ ਸੁੱਖ ਦੀ ਪ੍ਰਾਪਤੀ ਕਰਕੇ ਹੀ ਰਹਾਂਗਾ। ਮੈਂ ਇਸ ਖਾਲੀ ਘੜੇ ਨੂੰ ਪਾਣੀ ਨਾਲ ਭਰ ਕੇ ਆਪਣੀ ਜ਼ਿੰਦਗੀ ਬਰਬਾਦ ਨਹੀਂ ਕਰਨਾ ਚਾਹੁੰਦਾ। ਮੈਂ ਆਪਣੇ ਮਨ ਨੂੰ ਸ਼ਾਂਤ ਕਰਕੇ ਹੀ ਰਹਾਂਗਾ। ਮੈਂ ਆਪਣਾ ਮਨ ਪੂਰੀ ਤਰ੍ਹਾਂ ਖਾਲੀ ਕਰ ਦਿਆਂਗਾ। ਇਹ ਕਹਿ ਕੇ ਨੌਜਵਾਨ ਨੇ ਉਸ ਮਹਾਤਮਾ ਨੂੰ ਨਮਸਕਾਰ ਕੀਤੀ ਤੇ ਵਾਪਸ ਆਪਣੇ ਘਰ ਪਰਤ ਗਿਆ। ਦੋਸਤੋ, ਸਾਡੇ ਜੀਵਨ ਵਿੱਚ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਹੁੰਦੀਆਂ ਨੇ ਤੇ ਅਸੀਂ ਉਹਨਾਂ ਸਮੱਸਿਆਵਾਂ ਨੂੰ ਹੱਲ ਕਰਨਾ ਚਾਹੁੰਦੇ ਹਾਂ ਤੇ ਅੰਤ ਵਿੱਚ ਸਾਨੂੰ ਜੋ ਰਸਤਾ ਮਿਲਦਾ ਹੈ ਉਹ ਧਿਆਨ ਸਿਮਰਨ ਹੀ ਹੁੰਦਾ ਹੈ। ਅਸੀਂ ਸਿਮਰਨ ਕਰਨਾ ਚਾਹੁੰਦੇ ਹਾਂ, ਪਰ ਅਸੀਂ ਇਸ ਦੇ ਨਤੀਜੇ ਤੁਰੰਤ ਪ੍ਰਾਪਤ ਕਰਨਾ ਚਾਹੁੰਦੇ ਹਾਂ। ਜਦੋਂ ਅਸੀਂ ਸ਼ੁਰੂ ਵਿੱਚ ਧਿਆਨ ਸਿਮਰਨ ਕਰਦੇ ਹਾਂ ਤਾਂ ਸਾਨੂੰ ਉਸ ਦਾ ਕੋਈ ਲਾਭ ਨਹੀਂ ਮਿਲਦਾ ਤੇ ਫਿਰ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਬੇਕਾਰ ਹੈ, ਸਾਨੂੰ ਇਸ ਦਾ ਕੋਈ ਫਾਇਦਾ ਨਹੀਂ ਹੋਣ ਵਾਲਾ, ਕਿਉਂਕਿ ਅਸੀਂ ਸਭ ਕੁਝ ਜਲਦੀ ਚਾਹੁੰਦੇ ਹਾਂ। ਪਰ ਅਸਲੀਅਤ ਇਹੀ ਹੈ ਕਿ ਧਿਆਨ ਸਿਮਰਨ ਲਈ ਧੀਰਜ ਤੇ ਸਮੇਂ ਦੀ ਲੋੜ ਹੁੰਦੀ ਹੈ ਤੇ ਇਸ ਲਈ ਸ਼ਾਂਤੀ ਦੀ ਵੀ ਲੋੜ ਹੁੰਦੀ ਹੈ। ਪਰ ਅਸੀਂ ਇੰਨੇ ਅਸ਼ਾਂਤ ਹਾਂ ਕਿ ਇਹ ਤਿੰਨੇ ਚੀਜ਼ਾਂ ਸਾਡੇ ਅੰਦਰ ਮੌਜੂਦ ਨਹੀਂ। ਇਸ ਲਈ ਆਪਣੇ ਅੰਦਰ ਧੀਰਜ ਪੈਦਾ ਕਰੋ। ਜਦੋਂ ਤੁਸੀਂ ਆਪਣੇ ਅੰਦਰ ਧੀਰਜ ਪੈਦਾ ਕਰੋਗੇ ਤਾਂ ਹੀ ਤੁਸੀਂ ਸਬਰ, ਸਮੇਂ ਤੇ ਸ਼ਾਂਤੀ ਦੀ ਮਹੱਤਤਾ ਨੂੰ ਸਮਝ ਸਕੋਗੇ। ਫਿਰ ਭਾਵੇਂ ਤੁਹਾਡਾ ਸਮਾਂ ਕਿਵੇਂ ਵੀ ਚੱਲ ਰਿਹਾ ਹੋਵੇ, ਤੁਸੀਂ ਹਰ ਸਮੇਂ ਖੁਸ਼ ਰਹਿਣਾ ਸਿੱਖੋਗੇ। ਜੇਕਰ ਤੁਹਾਡਾ ਮਨ ਅਸ਼ਾਂਤ ਹੈ ਤਾਂ ਤੁਹਾਡੇ ਮਨ ਨੂੰ ਸ਼ਾਂਤ ਕਰਨਾ ਕਿਸੇ ਹੋਰ ਦੇ ਹੱਥ ਵਿੱਚ ਨਹੀਂ ਹੈ। ਇਹ ਤੁਹਾਡੇ ਹੀ ਹੱਥ ਵਿੱਚ ਹੈ ਕਿ ਤੁਸੀਂ ਆਪਣੇ ਮਨ ਨੂੰ ਕਿਵੇਂ ਤੇ ਕਿੰਨੇ ਸਮੇਂ ਦੇ ਲਈ ਸ਼ਾਂਤ ਕਰ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਤੋਂ ਤੁਸੀਂ ਕੀ ਸਿੱਖਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਦੇ ਨਾਲ ਹੀ ਮੈਂ ਉਮੀਦ ਕਰਦਾ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਸੋ ਜੁੜੇ ਰਹੋ Punjabi alfaaz ਦੇ ਨਾਲ। ਮੈਂ ਇਸੇ ਤਰ੍ਹਾਂ ਦੇ ਕੰਮ ਦੇ ਕਿੱਸੇ ਲੈ ਕੇ ਆਉਂਦਾ ਰਹਾਂਗਾ। ਆਪਣਾ ਖਿਆਲ ਰੱਖੋ। ਸ਼ੁਕਰੀਆ।